ਯਾਦ ਆ ਗਈ। ਉਦੋਂ ਨਾ ਪਿੰਡਾਂ ਦਰ ਪਿੰਡ, ਸ਼ਹਿਰ ਦਰ ਸ਼ਹਿਰ, ਮਹੱਲੇ ਦਰ ਮਹੱਲਾ, ਵਿੱਚ ਮੀਟਿੰਗਾਂ ਹੁੰਦੀਆਂ ਸੀ ਛੋਟੀ ਛੋਟੀਆਂ। ਤੇ ਮੈਨੂੰ ਯਾਦ ਹੈ ਕਿ ਬਾਬੂ ਕਾਂਸ਼ੀ ਰਾਮ ਜੀ ਨਾ ਸਾਡੇ ਮਹੱਲੇ ਆਏ, ਉਹਨਾਂ ਦੇ ਚੱਪਲ ਪਾਈ, ਖੁੱਲ੍ਹੀ ਜਿਹੀ ਸ਼ਰਟ ਪਾਈ। ਮੈਂ ਉਦੋਂ ਸਕੂਲ 'ਚ ਪੜ੍ਹਦਾ ਸੀ, ਸਕੂਲ 'ਚ ਪੜ੍ਹਦਾ ਸੀ। ਸਾਡੇ ਮਹੱਲੇ ਵਾਲੇ ਸਾਰੇ ਇਕੱਠੇ ਹੋਏ, ਕਹਿੰਦੇ ਵੀ ਕਾਂਸ਼ੀ ਰਾਮ ਜੀ ਆਏ ਆ, ਉਹਨਾਂ ਨੇ ਕੁਝ ਸਾਰਿਆਂ ਨੂੰ ਸਮਝਾਉਣਾ ਤੇ ਇਕੱਠੇ ਹੋ ਜਾਓ। ਸਾਰੇ ਅਸੀਂ ਇਕੱਠੇ ਹੋ ਗਏ। ਇੱਕ ਸਾਡੇ ਘਰ ਇੱਕ ਖਾਲੀ ਪਿਆ ਹੁੰਦਾ ਸੀ, ਕਿਉਂਕਿ ਉਹਨਾਂ ਦੇ ਸਾਰੇ ਬਾਹਰ ਗਏ ਸੀ। ਤੇ ਮੈਂ ਉੱਥੇ ਸਕੂਲ 'ਚ ਪੜ੍ਹਦੇ ਪੜ੍ਹਦਾ ਮੈਂ ਉੱਥੇ ਅੱਧਾ ਪੌਣਾ ਘੰਟਾ ਗਾਇਆ, ਬਿਨਾਂ ਮਾਈਕ ਤੋਂ, ਬਿਨਾਂ ਸਾਊਂਡ ਤੋਂ, ਬਿਨਾਂ ਸਾਜ਼ਾਂ ਤੋਂ ਚੱਕੀ ਗਿਆ। ਉਹ ਸਾਰਿਆਂ ਨੂੰ ਇਕੱਠੇ ਕੀਤਾ ਵੀ ਕਾਂਸ਼ੀ ਰਾਮ ਜੀ ਆਏ ਆ। ਤੇ ਕਾਂਸ਼ੀ ਰਾਮ ਜੀ ਨੇ, ਮੈਂ ਬੜਾ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਬੜਾ ਪਿਆਰ ਦੁਲਾਰ ਦਿੱਤਾ, ਮੇਰੇ ਨਾਲ ਹੱਥ ਵੀ ਮਿਲਾਇਆ, ਮੇਰਾ ਸਿਰ ਵੀ ਪਲੋਸਿਆ। ਮੈਂ ਗੱਲ ਕਰਦਾ ਕਿ ਉਦੋਂ ਗਰੀਬੀ ਜੀ ਇੰਨੀ ਸੀ ਨਾ, ਤੇ ਮੇਰੇ ਪਾਪਾ ਜੀ ਦੱਸਦੇ ਸੀ ਗੱਲ, ਕਹਿੰਦੇ ਨਾ ਅਸੀਂ ਬਾਬਾ ਉਹਨਾਂ ਦੇ ਕਾਂਸ਼ੀ ਰਾਮ ਜੀ ਦੇ ਚੱਪਲ ਪਾਈ ਵੇਖੀ ਤੇ ਅਸੀਂ ਨਾ ਸਲਾਹ ਕਰਨ ਡਏ ਸਾਰੇ, ਯਾਰ ਕਾਂਸ਼ੀ ਰਾਮ ਜੀ ਦੇ ਨਾ ਚੱਪਲ ਪਾਈ ਹੋਈ ਆ, ਆਪਾਂ ਇਹਨਾਂ ਨੂੰ ਕੋਈ ਸੋਹਣੀ ਜਿਹੀ ਜੁੱਤੀ, ਕੋਈ ਸੋਹਣਾ ਜਿਹਾ ਸੈਂਡਲ ਜਿਹਾ ਵਧੀਆ ਜਿਹੜੇ ਇਹਨਾਂ ਦੇ ਅੱਛੇ ਲੱਗਣ ਇਹਨਾਂ ਦੇ ਪੈਰਾਂ 'ਚ, ਉਹ ਲੈ ਕੇ ਆਈਏ। ਉਹਦੇ ਲਈ ਵੀ ਦੋ ਚਾਰ ਸਲਾਹ ਕਰ ਰਹੇ ਸੀ, ਯਾਰ ਤੂੰ 20 ਰੁਪਈਏ ਤੂੰ ਦੇ, ਕੋਈ 25 ਤੂੰ ਦੇ, ਯਾਰ ਆਪਾਂ ਵਧੀਆ। ਤੇ ਜਦੋਂ ਬਾਬਾ ਸਾਹਿਬ ਨੂੰ ਖੁਸਰ ਇਹਨਾਂ ਨੂੰ ਪਤਾ ਲੱਗੀ ਕਾਂਸ਼ੀ ਰਾਮ ਜੀ ਨੂੰ, ਮੈਂ ਬਾਬਾ ਸਾਹਿਬ ਦਾ ਵੀ ਜ਼ਿਕਰ ਕਰਦਾ ਕਿਉਂਕਿ ਉਹ ਇੱਕੋ ਹੀ ਰੂਪ ਨੇ, ਦੋਨੋਂ ਇੱਕੋ ਰੂਪ ਨੇ ਨਾ। ਜੋ ਉਹਨਾਂ ਨੇ ਕੀਤਾ ਉਸ ਤੋਂ ਵੱਧ ਕੋਈ ਹੋਰ ਕਰ ਨਹੀਂ ਸਕਦਾ ਸਾਡੀ ਕੌਮ ਲਈ। ਸੋ ਉਹ ਗੱਲ ਇਹ ਨਹੀਂ ਆ ਕਿ ਕਹਿਣ ਦਾ ਮਤਲਬ ਕਿ ਇੰਨੀ ਕੁ ਗਰੀਬੀ ਸੀ ਕਿ ਉਹ ਵੀ 10-15 ਨੂੰ ਪੁੱਛਣਾ ਪਿਆ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਾਂਸ਼ੀ ਰਾਮ ਜੀ ਨੂੰ, ਕਹਿੰਦੇ ਮੇਰੀ ਚੱਪਲ ਵੱਲ ਨਾ ਦੇਖੋ, ਮੇਰੇ ਕੱਪੜਿਆਂ ਵੱਲ ਨਾ ਦੇਖੋ, ਜੋ ਮੈਂ ਕਹਿ ਰਿਹਾ ਨਾ ਉਹਨੂੰ ਇੱਥੇ ਦੇ ਇੱਥੇ ਬਿਠਾ ਲਓ, ਮੇਰੇ ਆਉਣਾ ਮੇਰਾ ਸਫਲ ਹੋ ਜਾਊਗਾ। ਸੋ ਉਦੋਂ ਤੋਂ ਅਸੀਂ ਵੀ ਜੁੜੇ ਆਂ। ਕਈ ਪਾਰਟੀਆਂ ਆਈਆਂ, ਕਈ ਚਲੀਆਂ ਗਈਆਂ, ਕਈਆਂ ਨੇ ਲਾਲਚ ਲੂਲਚ ਬਥੇਰੇ ਦਿੱਤੇ, ਪਰ ਜਿਹੜੇ ਜ਼ਮੀਰਾਂ ਵਾਲੇ ਹੁੰਦੇ ਉਹ ਨਹੀਂ ਬਦਲਦੇ, ਉਹ ਉੱਥੇ ਰਹਿੰਦੇ ਆ। ਚਾਹੇ ਕੋਈ ਸਾਡਾ ਕੋਈ ਜਿੱਤੇ ਨਾ ਜਿੱਤੇ, ਜਿੱਥੇ ਖੜ੍ਹੇ ਆਂ, ਖੜ੍ਹੇ ਆਂ ਤੇ ਖੜ੍ਹੇ ਰਹਾਂਗੇ। ਜੈ ਭੀਮ।
ਧੰਨਵਾਦ ਜੀ। ਸੋ ਬਸ 2 ਮਿੰਟ ਜੀ, ਕਿਉਂਕਿ ਵਿਕਰਮ ਕਰੀਮਪੁਰੀ ਸਾਹਿਬ ਇਹਨਾਂ ਦੇ ਜਿਹੜਾ ਅੱਜ ਸਮਾਗਮ ਕਰਾਇਆ, ਇਹ ਬਹੁਤ ਜਿਹੜਾ ਇਨਾਮ ਹੈ ਕਾਫੀ ਇਹਨਾਂ ਨੇ ਰੱਖੇ ਸੀ। ਸੋ ਮੈਂ ਕਮਲ ਕਲੇਰ ਉਹਨਾਂ ਨੂੰ ਵੀ ਬੇਨਤੀ ਕਰਦਾ, ਉਹ ਵੀ ਸਟੇਜ ਤੇ ਤਸ਼ਰੀਫ ਫਰਮਾਨ ਲੈ ਕੇ ਆਉਣ, ਕਿਉਂਕਿ ਕਮਲ ਕਲੇਰ, ਕਲੇਰ ਦੇ ਛੋਟੇ ਬ੍ਰਦਰ ਹੈ ਔਰ ਮਿਊਜ਼ਿਕ ਦਾ ਜਿੰਨਾ ਵੀ ਕੰਮ ਹੈ ਸਾਰਾ ਕਮਲ ਦੇਖਦਾ, ਮੈਨੇਜਮੈਂਟ ਸਾਰੀ ਕਮਲ ਦੇਖਦਾ। ਤੇ ਮੈਂ ਕਲੇਰ ਸਾਹਿਬ ਨੂੰ ਦੱਸਦਾ ਕਿ ਜਿੱਥੇ ਤੁਸੀਂ ਸਮਾਜ ਦਾ, ਪਾਰਟੀ ਦਾ, ਸਮਾਜ ਦਾ ਕੰਮ ਕੀਤਾ ਤੇ ਸਮਾਜ ਵੀ ਆਪਣਾ ਕੰਮ ਕਰਦਾ। ਜਦੋਂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ ਹੁੰਦੇ ਆ ਤੇ ਕੋਈ ਐਸੀ ਡੇਟ